ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਜੇ ਕਿਸੇ ਭਰਾ ਨੇ ਆਪਣੇ ਤੋਂ ਫ੍ਰੀ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਣ ਰਹੀ ਆ ਬਾਈ ਜੀ ਮੋਗੇ ਤੋਂ, ਬੁੱਕਣ ਵਾਲੇ ਰੋਡ ਤੇ ਬਾਈਆਂ ਦਾ ਘਰ ਆ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲਦਾ, ਉਹ ਬਾਈ ਦਾ ਕੰਟੈਕਟ ਨੰਬਰ ਆ। ਸਾਹਮਣੇ ਬਾਈ ਜੀ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਇਹ ਸਾਢੇ ਪੰਜ ਮਹੀਨਿਆਂ ਦੀ ਗੱਭਣ ਆ। ਪਹਿਲੇ ਸੂਏ ਬਾਈ ਜੀ ਗਿਆਰਾਂ ਬਾਰਾਂ ਲੀਟਰ ਦੁੱਧ ਦਾ ਰਿਕਾਰਡ ਹੈਗਾ। ਇਸ ਟਾਈਮ ਬਾਈ ਜੀ ਤੇ ਹੇਠਾਂ ਤਿੰਨ ਕੁ ਲੀਟਰ ਦੁੱਧ ਹੈਗਾ ਦੋਨਾਂ ਡੰਗਾਂ ਦਾ। ਰੰਗ ਰੂਪ ਦੀ ਸੋਹਣੀ ਆ, ਪਿੱਠ ਪੁੜੇ ਦੀ ਚੰਗੀ ਆ। ਇੱਕ ਵਾਰ ਬਾਈ ਜੀ ਫੇਰ ਦੱਸ ਦਿੰਦੇ ਆ, ਸਾਢੇ ਪੰਜ ਮਹੀਨਿਆਂ ਦੀ ਗੱਭਣ ਆ ਬਾਈ ਜੀ, ਤਿੰਨ ਕੁ ਲੀਟਰ ਦੁੱਧ ਹੈਗਾ ਇਸ ਟਾਈਮ। ਜਿਹੜੀ ਬਾਈ ਜੀ ਇਹਦੀ ਡਿਮਾਂਡ ਕੀਤੀ ਜਾਂਦੀ ਹੈ ਪੈਂਹਠ ਹਜ਼ਾਰ ਰੁਪਈਆ ਬਾਈ ਇਹਦੀ ਡਿਮਾਂਡ ਕੀਤੀ ਜਾਂਦੀ ਆ। ਜੇ ਕਿਸੇ ਭਰਾ ਨੂੰ ਇਹ ਝੋਟੀ ਪਸੰਦ ਹੋਵੇ, ਤੁਸੀਂ ਬਾਈਆਂ ਨਾਲ ਜ਼ਰੂਰ ਕੰਟੈਕਟ ਕਰੋ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲਦਾ, ਬਾਈ ਦਾ ਕੰਟੈਕਟ ਨੰਬਰ ਆ। ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਜੀ ਪੂਰੀ ਜਾਣਕਾਰੀ ਲੈ ਸਕਦੇ ਹੋ। ਜੇ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਇੱਕ ਵਾਰ ਬਾਈ ਜੀ ਫੇਰ ਦੱਸ ਦਿੰਦੇ ਆ, ਸਾਢੇ ਪੰਜ ਮਹੀਨਿਆਂ ਦੀ ਗੱਭਣ, ਤਿੰਨ ਲੀਟਰ ਦੁੱਧ ਆ ਬਾਈ ਜੀ ਇਸ ਟਾਈਮ। ਰੰਗ ਰੂਪ ਦੀ ਸੋਹਣੀ ਆ, ਬੁੱਕਣ ਵਾਲੇ ਰਾਹ ਤੇ ਬਾਈਆਂ ਦਾ ਘਰ ਆ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਬਾਈ ਜੀ ਸਾਰੇ ਵੀਰਾਂ ਦਾ।